ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Nanakmatta ਸਾਹਿਬ ਦੇ ਵਿੱਚ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੋਈ ਆ ਔਰ ਬੜੀ ਖੁਸ਼ੀ ਦੀ ਗੱਲ ਹੋਈ ਆ। ਮੈਂ ਕਹਾਂਗਾ ਕਿ ਕਾਫੀ ਸਮੇਂ ਤੋਂ ਜਿਹੜਾ ਡਿਸਪਿਊਟ ਚੱਲ ਰਿਹਾ ਸੀ ਪ੍ਰਧਾਨਗੀ ਨੂੰ ਲੈ ਕੇ ਕਿ ਪ੍ਰਧਾਨ ਇੱਕ ਧਿਰ ਆਂਹਦੀ ਸੀ ਵੀ ਇਹ ਸਰਦਾਰ ਜੋਗਿੰਦਰ ਸਿੰਘ ਪ੍ਰਧਾਨ ਹੈ ਨੇ, ਇੱਕ ਧਿਰ ਕਹਿੰਦੀ ਸੀ ਨਹੀਂ ਹੈ ਪ੍ਰਧਾਨ ਨੇ। ਪਰ ਅੱਜ ਇੱਥੇ ਮੀਟਿੰਗ ਹੋਈ ਆ Nanakmatta ਸਾਹਿਬ ਦੇ ਵਿੱਚ, ਸਰਦਾਰ ਜੋਗਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਇੱਥੇ ਮੀਟਿੰਗ ਹੋਈ ਆ। ਬਹੁਤ ਛੋਟੇ ਛੋਟੇ, ਜਿਵੇਂ ਕਿ ਮੈਂ ਗੱਲ ਕਰਕੇ ਆਇਆ, ਸਾਰਿਆਂ ਨਾਲ ਕੀਤੀ, ਆਪ ਜੀ ਨੂੰ ਸਾਹਮਣੇ ਵੀ ਉਹ ਪੇਸ਼ ਕਰਾਂਗਾ ਵੀ ਛੋਟੇ ਮੋਟੇ ਡਿਸਪਿਊਟ ਆਪਸ ਦੇ ਵਿੱਚ ਰਹੇ ਨੇ। ਪਰ ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਆ ਵੀ ਉਹ ਇਹ ਆ ਵੀ ਚਲੋ ਡਾਇਲੋਗ ਤੇ ਸ਼ੁਰੂ ਹੋਇਆ ਨਾ ਘੱਟੋ ਘੱਟ। ਸੰਗਤ ਦਾ ਜਿਹੜਾ ਸਵਾਲ ਸਨ, ਸੰਗਤ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਚੱਲ ਰਹੇ ਸਨ, ਉਹ ਸ਼ੰਕੇ ਜਿਹੜੇ ਆ ਹੌਲੀ ਹੌਲੀ ਕਲੀਅਰ ਹੋਣਗੇ, ਹੁੰਦੇ ਜਾਂਦੇ ਨੇ, ਕਿਉਂਕਿ ਜਿਹੜੇ ਮੈਂਬਰ ਸਾਹਿਬਾਨ ਸਨ ਇੱਕ ਦੂਜੇ ਦੀ ਸ਼ਕਲ ਨਹੀਂ ਸਨ ਵੇਖਣਾ ਚਾਹੁੰਦੇ। ਅੱਜ ਉਹਨਾਂ ਸਾਰਿਆਂ ਨੇ ਬਹਿ ਕੇ ਇਕੱਠਿਆਂ ਨੇ ਮੀਟਿੰਗ ਕੀਤੀ ਆ। ਮੀਟਿੰਗ ਅੱਜ ਸਰਦਾਰ ਜੋਗਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਤੇ ਮਹਾਸਚਿਵ ਸਰਦਾਰ ਅਮਰਜੀਤ ਸਿੰਘ ਜੀ ਬੋਪਾਰਾਏ ਦੀ ਪ੍ਰਧਾਨਗੀ ਹੇਠ ਹੋਰ ਬਾਕੀ ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਸਨ। ਔਰ ਇਹਨਾਂ ਦਾ ਕੀ ਕਹਿਣਾ ਵਾ, ਉਹਦੇ ਬਾਰੇ ਵੀ ਗੱਲ ਕਰਾਂਗੇ ਆਪਾਂ। ਸਰਦਾਰ ਜੋਗਿੰਦਰ ਸਿੰਘ ਵੀ ਬੈਠੇ ਨੇ, ਸਾਰੇ ਮੈਂਬਰ ਸਾਹਿਬਾਨ ਨੇ ਆਪਣੇ। ਅੱਜ ਦੀ ਮੀਟਿੰਗ ਹੋਈ ਆ, ਕਾਫੀ ਸਮੇਂ ਤੋਂ ਜਿਹੜੇ ਡਿਸਪਿਊਟ ਚੱਲ ਰਹੇ ਸਨ ਤੁਹਾਡੇ ਕਮੇਟੀ ਦੇ ਆਪਸ ਦੇ ਵਿੱਚ, ਸਰਦਾਰ ਜੋਗਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਅੱਜ ਮੀਟਿੰਗ ਹੋਈ ਆ। ਤੇ ਕੀ ਇਹਦਾ ਮਤਲਬ ਇਹ ਕੱਢੀਏ ਅਸੀਂ ਵੀ ਸਰਦਾਰ ਜੋਗਿੰਦਰ ਸਿੰਘ ਨੂੰ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਮੰਨ ਲਿਆ ਵਾ?
ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਨੇ। ਅਸੀਂ ਤਾਂ ਇਹਨਾਂ ਨੂੰ ਪਿਛਲੇ ਸਾਲ ਹੀ ਮਤਲਬ ਜਦੋਂ ਆਪਾਂ ਉਹ ਕੀਤਾ ਸੀ ਉਦੋਂ ਹੀ ਅਸੀਂ ਪ੍ਰਧਾਨ ਬਣਾ ਦਿੱਤਾ ਸੀਗਾ ਔਰ ਹਰ ਡਾਕੂਮੈਂਟ ਦੇ ਤਰੀਕੇ ਨਾਲ ਮਤਲਬ ਵਿਧੀ ਵਿਧਾਨ ਨਾਲ ਕੀਤਾ ਸੀਗਾ ਔਰ ਉਹਨੂੰ ਸਰਕਾਰ ਵੱਲੋਂ ਅਪਰੂਵਲ ਦਿੱਤੀ ਗਈ। ਕੋਈ ਸਾਡੇ ਮੈਂਬਰ ਸਾਹਿਬਾਨ ਕਿਸੇ ਦੇ ਕਹਿਣ 'ਤੇ ਜਾਂ ਕਿਸੇ ਦੀ ਗੱਲਬਾਤ ਦੇ ਚੱਕਰ ਵਿੱਚ ਉਹ ਸਾਡੇ ਖਿਲਾਫ ਹਾਈ ਕੋਰਟ ਗਏ, ਉਹਨਾਂ ਦਾ ਕੁਛ ਜਦੋਂ ਮਤ ਸੀਗਾ। ਅਤੇ ਮੈਂ ਤਾਂ ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਕਰਾਂਗਾ ਕਿ ਜਿਨ੍ਹਾਂ ਨੇ ਅੱਜ ਇਹਨਾਂ ਦੀ ਅਧਿਅਕਸ਼ਤਾ ਵਿੱਚ ਆ ਕਰਕੇ ਮੀਟਿੰਗ ਦੇ ਵਿੱਚ ਪਾਰਟੀਸਪੇਟ ਕੀਤਾ। ਅਤੇ ਮੈਂ ਉਹਨਾਂ ਨੂੰ ਮਤਲਬ ਇਸ ਗੱਲ ਦੀ ਸਾਰੀ ਸੰਗਤ ਨੂੰ ਵਧਾਈ ਦਿੰਦਾ ਵਾਂ ਵੀ ਇਹ ਸਾਨੂੰ ਦੂਰੀਆਂ ਘੱਟ ਕਰਕੇ ਔਰ ਸਾਨੂੰ ਇਹਦੇ 'ਚ ਮਤਲਬ ਸਹਿਯੋਗ ਕਰਨਾ ਚਾਹੀਦਾ, ਗੁਰੂ ਘਰ ਦਾ ਕੰਮ ਆ ਅਤੇ ਇਹ ਸਾਰੇ ਹੀ ਵਧਾਈ ਦੇ ਪਾਤਰ ਨੇ ਜਿਹੜੇ ਸਾਡੇ ਮੈਂਬਰ ਸਾਹਿਬ।
ਕੁਝ ਮੈਂਬਰਾਂ ਵੱਲੋਂ ਅਜੇ ਵੀ ਥੋੜ੍ਹਾ ਇਤਰਾਜ਼ ਜਤਾਇਆ ਜਾ ਰਿਹਾ ਵੀ ਜਿਹੜਾ ਚੋਣ ਹੋਈ ਪ੍ਰਧਾਨ ਸਾਹਿਬ ਦੀ ਸਹੀ ਤਰੀਕੇ ਨਾਲ ਹੋਈ।
ਉਹਨਾਂ ਦਾ ਥੋੜ੍ਹਾ ਜਿਹਾ ਉਹ ਹੁੰਦਾ ਹੀ ਆ ਵੀ ਉਹਨਾਂ ਨੂੰ ਇੱਕ ਤਰੀਕੇ ਨਾਲ ਕਿ ਵੀ ਅਸੀਂ ਮਤਲਬ ਉਹਨੂੰ ਪ੍ਰਧਾਨ ਨਹੀਂ ਮੰਨਦੇ, ਔਰ ਹੁਣ ਜੇ ਮੰਨਦੇ ਨਹੀਂ ਤਾਂ ਫਿਰ ਉਹਨਾਂ ਦੀ ਅਧਿਅਕਸ਼ਤਾ ਤੇ ਮੀਟਿੰਗ ਦੇ ਵਿੱਚ ਵੀ ਆਏ ਨੇ ਉਹ, ਇਹਦਾ ਮਤਲਬ ਉਹਨਾਂ ਨੇ ਪ੍ਰਧਾਨ ਐਕਸੈਪਟ ਕੀਤਾ ਤਾਂ ਹੀ ਆਏ ਨੇ ਨਾ ਮੀਟਿੰਗ ਦੇ ਵਿੱਚ। ਪ੍ਰਧਾਨ ਜੀ ਦੀ ਅਧਿਅਕਸ਼ਤਾ 'ਚ ਮੀਟਿੰਗ ਹੋਈ ਆ, ਹਰ ਗੱਲ ਵਿੱਚ ਪ੍ਰਸਤਾਵ ਵਿੱਚ ਜਿਹੜੀ ਉਹਨਾਂ ਕੋਈ ਗੱਲਬਾਤ ਵਿਚਾਰ ਰੱਖੇ ਆ, ਪ੍ਰਧਾਨ ਜੀ ਤੋਂ ਆਗਿਆ ਲੈ ਕੇ ਰੱਖੇ ਆ। ਅਤੇ ਇਹਦਾ ਮਤਲਬ ਮੈਂ ਤਾਂ ਇਹ ਗੱਲ ਕਹਾਂਗਾ ਕਿ ਵੀ ਉਹਨਾਂ ਨੂੰ ਸ਼ਾਇਦ ਇਸ ਗੱਲ ਦੀ ਸੋਝੀ ਹੋ ਗਈ ਆ ਕਿ ਵੀ ਹੁਣ ਜਿਹੜੇ ਜੋਗਿੰਦਰ ਸਿੰਘ ਜੀ ਬਣੇ ਨੇ ਸਿੱਧੀ ਸਹੀ ਵਿਧਾਨ ਨਾਲ ਬਣੇ ਨੇ। ਔਰ ਮੈਂ ਇਹੋ ਸ਼ੁਭਕਾਮਨਾ ਮਤਲਬ ਇਸ ਗੱਲ ਦੀ ਕਹਾਂਗਾ ਵੀ ਸ਼ੁਭਕਾਮਨਾ ਦੇਵਾਂ ਸਾਰਿਆਂ ਨੂੰ ਕਿ ਵੀ ਇਹ ਜਲਦੀ ਤੋਂ ਜਲਦੀ ਜਿਹੜਾ ਕੋਰਟ ਕਚਹਿਰੀ ਵਿੱਚ ਇਹਨਾਂ ਨੇ ਹਾਈ ਕੋਰਟ ਵਿੱਚ ਪਾਇਆ ਵਾ ਔਰ ਨਾਲੇ ਗੁਰੂ ਘਰ ਦਾ ਪੈਸਾ ਔਰ ਜਾਂ ਜੋ ਵੀ ਮਤਲਬ ਪੈਸੇ ਦੇ ਵੇਸਟੇਜ ਵੀ ਆ। ਔਰ ਇਹਦੇ ਨਾਲ ਸਾਡਾ ਨਾ ਇੱਕ ਸਾਡੇ ਸਿੱਖ ਪੰਥ ਦੀ ਇੱਕ ਬੜੀ ਤਕੜੀ ਹਾਨੀ ਹੁੰਦੀ ਆ ਕਿ ਅਸੀਂ ਪੱਗਾਂ ਦਸਤਾਰਾਂ ਬੰਨ੍ਹ ਕੇ ਔਰ ਉੱਥੇ ਜਾ ਕੇ ਹਾਈ ਕੋਰਟ 'ਚ ਖਲੋਤੇ ਹੁੰਦੇ ਆ ਸਾਰੇ ਸਾਡੀ ਸਿੱਖ ਆਪਣੇ ਇੱਥੇ ਮੈਂਬਰ ਸਾਹਿਬਾਨ। ਤੇ ਮੈਂ ਤੇ ਕਹਾਂਗਾ ਵੀ ਇਹ ਜੇ ਹੁਣ ਉਹਨਾਂ ਨੇ ਕਰ ਲਿਆ ਵਾ, ਜੇ ਉਹਨਾਂ ਦੇ ਅਗਰ ਦਿਲ ਸਾਫ਼ ਨੇ, ਨੀਅਤ ਸਾਫ਼ ਆ, ਤੇ ਉਹ ਆਪਣੇ ਇੱਥੇ ਆਉਣ, ਆਪਦੀ ਗੱਲ ਰੱਖਣ, ਤੇ ਜੋ ਕੋਰਟ ਦਾ ਨਿਰਣੇ ਆਦੇਸ਼ ਹੋਏਗਾ ਉਹ ਆਪਾਂ ਨੂੰ ਸਰਮਾਨ ਹੋਏਗਾ। ਇਹ ਸ੍ਰੀ ਅਕਾਲ ਤਖਤ ਸਾਹਿਬ ਵੀ ਗਏ ਸੀਗੇ, ਉੱਥੋਂ ਵੀ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਹਾਈ ਕੋਰਟ ਵਿੱਚ ਜਾ ਚੁੱਕੇ ਜੇ, ਅਸੀਂ ਇਹਦੇ 'ਤੇ ਕੋਈ ਨਿਰਣੇ ਨਹੀਂ ਦੇਣਾ। ਇਹ ਸ੍ਰੀ ਸਿੰਘ ਸਾਹਿਬ ਸਾਡੇ ਗਿਆਨੀ ਰਘਬੀਰ ਸਿੰਘ ਦਾ ਇਹ ਹੁਕਮ ਸੀਗਾ। ਤੇ ਪਰ ਫਿਰ ਵੀ ਇਹ ਮਤਲਬ ਹਾਈ ਕੋਰਟ ਦੇ ਉੱਤੇ ਡਿਪੈਂਡ ਨੇ। ਚਲੋ ਹਾਈ ਕੋਰਟ ਦਾ ਹੀ ਸਨਮਾਨ ਕਰਦੇ ਹਾਂ।
ਤੁਹਾਡਾ ਕਹਿਣ ਤੋਂ ਭਾਵ ਆ ਵੀ ਜਿਹੜਾ ਪ੍ਰਬੰਧ ਆ ਉਹ ਸਹੀ ਤਰੀਕੇ ਨਾਲ ਚੱਲਣਾ ਚਾਹੀਦਾ, ਮੀਟਿੰਗਾਂ ਹੋਣੀਆਂ ਚਾਹੀਦੀਆਂ। ਚਲੋ ਕੋਰਟ ਦਾ ਜਦੋਂ ਫੈਸਲਾ ਆਏਗਾ ਆਏਗਾ, ਪਰ ਜਿਹੜਾ ਕਾਰਜ ਆ ਉਹ ਸਹੀ ਤਰੀਕੇ ਨਾਲ ਹੁਣ ਚੱਲਣਾ ਚਾਹੀਦਾ, ਪ੍ਰਧਾਨ ਮੰਨ ਕੇ ਹੀ ਕੰਮ ਕਰਨਾ ਚਾਹੀਦਾ।
ਹਾਂ ਬਿਲਕੁਲ ਜੀ, ਜੇ ਅਗਰ ਅਸੀਂ ਪ੍ਰਧਾਨ ਨਹੀਂ ਮੰਨਾਂਗੇ ਉਹ ਫਿਰ ਸਾਡੇ ਫਿਰ ਆਉਣ ਦਾ ਜਾਂ ਜਾਣ ਦਾ ਕੋਈ ਉਚਿਤ ਨਹੀਂ ਰਹਿ ਗਿਆ ਕੋਈ ਗੱਲ।
ਸੈਕਟਰੀ ਸਾਹਿਬ, ਜਿੱਥੋਂ ਜ਼ਿਆਦਾ ਡਿਸਪਿਊਟ ਸ਼ੁਰੂ ਹੋਏ ਸਨ ਇੱਕ ਸਿੱਖਿਆ ਸਮਿਤੀਆਂ ਨੂੰ ਲੈ ਕੇ, ਜਦੋਂ ਕੰਮ ਸ਼ੁਰੂ ਹੋਇਆ ਸੀ, ਜਿਹੜੇ ਵਖਰੇਵੇਂ ਜ਼ਿਆਦਾ ਵਧੇ ਸਨ, ਉਹ ਸਿੱਖਿਆ ਸਮਿਤੀਆਂ ਨੂੰ ਬਣਾਉਣ ਵਾਸਤੇ ਆਪ ਜੀ ਵੱਲੋਂ, ਆਪ ਜੀ ਦੀ ਕਮੇਟੀ ਵੱਲੋਂ ਪਹਿਲ ਕੀਤੀ ਜਾਏਗੀ?
ਅਸੀਂ ਨਾ ਪਹਿਲ ਕਰਤੀ ਸੀਗੀ, ਅਸੀਂ ਪਿਛਲੇ ਦਿਨੀ ਮਤਲਬ ਕਮੇਟੀਆਂ ਦਾ ਗਠਨ ਕਰਤਾ ਸੀਗਾ, ਕਮੇਟੀ ਦਾ ਗਠਨ ਕਰਤਾ ਸੀ ਤੇ ਉਹਨਾਂ ਦੇ ਵਿੱਚ ਇਸੇ ਸਾਡੀ ਦੂਜੀ ਜਿਹੜੀ ਪਾਰਟੀ ਦੇ ਆ ਤੇ ਇਹਨਾਂ ਨੇ ਉਹਦੇ 'ਚ ਓਬਜੈਕਸ਼ਨ ਕੀਤਾ ਆ। ਉਹ ਸਾਡੀ ਉੱਥੇ ਮਤਲਬ ਸ੍ਰੀਮਾਨ ਆਪਣੇ ਜਿਹੜਾ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਆ, ਉੱਥੇ ਸਾਡੀ ਉਹ ਵਿਚਾਰ ਅਧੀਨ ਪਈ ਹੋਈ ਆ, ਉਹਦੇ ਉੱਤੇ ਕੋਈ ਨਿਰਣੇ ਨਹੀਂ ਆਇਆ ਹੈਗਾ ਕਿ ਵੀ ਉਹ ਉਹਨੂੰ ਐਕਸੈਪਟ ਕਰਦੇ ਆ ਜਾਂ ਉਹਨੂੰ ਮਤਲਬ ਨਹੀਂ ਐਕਸੈਪਟ ਕਰਦੇ। ਅਸੀਂ ਬਣਾ ਕੇ ਪ੍ਰਸਤਾਵ ਮੈਂ ਤੇ ਪ੍ਰਧਾਨ ਸਾਹਿਬ ਨੇ ਹੀ ਦੇ ਦਿੱਤਾ ਜੀ ਐਜੂਕੇਸ਼ਨ ਕਮੇਟੀ ਦਾ।
ਉਹਦੇ ਵਾਸਤੇ ਬਾਕੀ ਮੈਂਬਰਾਂ ਨਾਲ ਡਾਇਲੋਗ ਜੇ ਕਰਨ ਦੀ ਜ਼ਰੂਰਤ ਪੈਂਦੀ, ਆਪ ਜੀ ਕਰੋਗੇ?
ਬਿਲਕੁਲ ਕਰਾਂਗੇ। ਅਸੀਂ ਤਾਂ 24 ਘੰਟੇ, ਪ੍ਰਧਾਨ ਸਾਹਿਬ ਨੇ ਅੱਜ ਵੀ ਇਹ ਗੱਲ ਕਹੀ ਸਾਰੇ ਮੈਂਬਰ ਸਾਹਿਬਾਨਾਂ ਨੂੰ ਕਿ ਵੀ ਅਸੀਂ ਤੁਹਾਡੇ ਵਾਸਤੇ 24 ਘੰਟੇ ਅਵੇਲੇਬਲ ਆ, ਜਦੋਂ ਤੁਸੀਂ ਮਰਜ਼ੀ ਚਾਹੋ। ਪ੍ਰਧਾਨ ਤੇ ਸੈਕਟਰੀ ਸਾਡੇ ਜਿੰਨੇ ਵੀ ਸਾਡੇ ਛੋਟੇ ਸੈਕਟਰੀ ਸਾਹਿਬ ਬੈਠੇ ਨੇ, ਸਚਿਵ ਸਾਹਿਬ, ਅਸੀਂ ਸਾਰੇ ਅਵੇਲੇਬਲ ਆ। ਚਲੋ ਥੋੜ੍ਹੇ ਸਾਡੇ ਰੁਝੇਵੇਂ ਰਹਿੰਦੇ ਆ, ਕਦੀ ਕਦੀ ਕਿਸੇ ਦਾ ਕੋਈ ਫੋਨ ਅਟੈਂਡ ਨਹੀਂ ਕਰ ਪਾਏ ਤਾਂ ਅਸੀਂ ਉਹਦੇ ਦੁਬਾਰਾ ਬੈਕ ਕਾਲ ਕਰਾਂਗੇ। ਤੇ ਮੈਂ ਤਾਂ ਅਪੀਲ ਕਰਾਂਗਾ ਸਾਰਿਆਂ ਨੂੰ ਵੀ ਆਪਾਂ ਰਲ ਮਿਲ ਕੇ ਸੇਵਾ ਕਰੀਏ। ਸਾਨੂੰ ਇਹ ਬੜੇ ਵੱਡੇ ਭਾਗਾਂ ਨਾਲ ਸੇਵਾ ਮਿਲੀ ਆ ਔਰ ਪਤਾ ਨਹੀਂ ਇਹ ਸਾਡੇ ਕੋਈ ਪਿਛਲੇ ਕਰਮਾਂ ਦੇ ਸਾਡੇ ਉਹ ਸੀਗਾ ਤੇ ਇਸ ਤਰ੍ਹਾਂ ਸਾਨੂੰ ਸੇਵਾ ਮਿਲੀ ਆ। ਤੇ ਸਾਰੇ ਸਾਨੂੰ ਸਹਿਯੋਗ ਕਰਨ ਔਰ ਅਸੀਂ ਅਪੇਕਸ਼ਾ ਕਰਦੇ ਹਾਂ ਵੀ ਸਾਨੂੰ ਸਹਿਯੋਗ ਕਰਨਗੇ ਅਗਾੜੀ, ਔਰ ਅਸੀਂ ਆਪਣਾ ਜਿਹੜਾ ਸਹੀ ਤਰੀਕੇ ਸੁਚੱਜੇ ਤਰੀਕੇ ਨਾਲ ਪ੍ਰਬੰਧ ਕਰੀਏ। ਕੋਈ ਵੀ ਗੁਰੂ ਘਰ ਦੀ ਜਿਹੜੀ ਗੱਲਬਾਤ ਹੁੰਦੀ ਆ, ਮੈਂ ਤਾਂ ਇਹਨਾਂ ਨੂੰ ਸਾਡੇ ਜਿਹੜੇ ਸਾਡੇ ਮੇਰੇ ਦੂਜੇ ਵੀਰ ਨੇ ਸਾਡੇ ਜਿਹੜੇ ਮਤਲਬ ਇਸ ਟਾਈਮ ਇੱਥੇ ਅਵੇਲੇਬਲ ਨਹੀਂ ਹੈਗੇ, ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕਰਾਂਗਾ ਵੀ ਜਿਹੜੀ ਵੀ ਗੱਲਬਾਤ ਤੁਸੀਂ ਕਰੋ ਉਹ ਇੱਥੇ ਹਾਊਸ 'ਚ ਬਹਿ ਕੇ ਗੱਲ ਕਰੋ। ਜੋ ਵੀ ਤੁਹਾਡਾ ਪ੍ਰੋਬਲਮ ਆ ਜਾਂ ਤੁਹਾਡੇ ਕੋਈ ਸੁਝਾਅ ਆ ਜਾਂ ਕੋਈ ਗੱਲਬਾਤ ਆ, ਇੱਥੇ ਹਾਊਸ 'ਚ ਕਰੋ। ਅਸੀਂ ਤੁਹਾਡੀ ਗੱਲ ਨੂੰ ਨਾ ਸੁਣੀਏ ਤੇ ਤੁਸੀਂ ਜਾ ਕੇ ਬਾਹਰ ਪ੍ਰੈਸ ਕਾਨਫਰੰਸ ਕਰੋ, ਜੋ ਮਰਜ਼ੀ ਕਰੋ। ਪਰ ਜੇ ਅਸੀਂ ਤੁਹਾਡੀ ਗੱਲ ਸੁਣਨ ਦੇ, ਸਵੇਰੇ ਅੱਜ ਵੀ ਮੀਟਿੰਗ ਸਾਡੇ ਇਹੋ ਤੈਅ ਹੋਇਆ ਸੀ, ਪ੍ਰਧਾਨ ਸਾਹਿਬ ਨੇ ਕਿਹਾ ਸੀਗਾ ਕਿ ਵੀ ਅਸੀਂ ਤੁਹਾਡੀ ਗੱਲ ਸੁਣਨ ਨੂੰ ਤਿਆਰ ਹੈ, ਮੈਂ ਤੇ ਸੈਕਟਰੀ ਦੋਵੇਂ ਜਣੇ ਸੁਣਨ ਨੂੰ ਤਿਆਰ ਆ। ਸਾਡੇ ਸੈਕਟਰੀ ਸਾਹਿਬ ਬੈਠੇ, ਇਹ ਵੀ ਸਾਡੇ ਸੁਣਨ, ਮਤਲਬ ਅਸੀਂ ਗੱਲ ਉਹਨਾਂ ਦੀ ਹਰ ਗੱਲ ਨੂੰ ਤਵੱਜੋ ਦਿੰਦੇ ਹਾਂ। ਪਰ ਜੇ ਉਹ ਜਾ ਕੇ ਫਿਰ ਸਾਨੂੰ ਬਾਹਰ ਭੰਡਣਗੇ ਔਰ ਸਾਨੂੰ ਫਿਰ ਉਹ ਕਰਨਗੇ ਮਤਲਬ ਬੇਪਤ ਕਰਨਗੇ, ਤੇ ਫਿਰ ਭਾਈਚਾਰਾ ਗੁਆਂਢ ਬਰਾਬਰ ਹੀ ਹੁੰਦਾ। ਫਿਰ ਅਸੀਂ ਵੀ ਮਤਲਬ ਅਸੀਂ ਵੀ ਕੋਈ ਉਹ ਨਹੀਂ ਹੈਗਾ ਕਿ ਵੀ ਅਸੀਂ ਹਰ ਗੱਲ ਦੀ ਉਹਦੇ 'ਤੇ ਉਹ ਕਰਾਂਗੇ। ਪਰ ਮੇਰੀ ਫਿਰ ਵੀ ਰਿਕੁਐਸਟ ਹੈ ਉਹਨਾਂ ਨੂੰ, ਅਸੀਂ ਨਿਮਾਣੇ ਬਣ ਕੇ ਉਹਨਾਂ ਦੇ ਅਗਾੜੀ ਚਰਨਾਂ 'ਚ ਬੇਨਤੀ ਕਰਾਂਗੇ ਕਿ ਵੀ ਤੁਸੀਂ ਸਾਨੂੰ ਸਹਿਯੋਗ ਕਰੋ, ਅਸੀਂ ਤੁਹਾਡੇ ਨਾਲ ਆ। ਜੇ ਉਹਨਾਂ ਨੇ ਜਾ ਕੇ ਇੱਥੇ ਬੜੇ ਅੱਛੇ ਮਾਹੌਲ ਦੀ ਮੀਟਿੰਗ ਹੋਈ ਆ, ਸਾਡੇ ਭਾਈ ਸਾਹਿਬ ਹਰਭਾਗ ਸਿੰਘ ਜੀ ਨੇ ਵੀ ਪਹਿਲਾਂ ਇਹ ਗੱਲ ਕਹੀ ਸੀਗੀ ਕਿ ਵੀ ਇੱਥੇ ਬੜੇ ਚੰਗੇ ਮਾਹੌਲ 'ਚ ਹੋਈ ਆ। ਹੁਣ ਜੇ ਕੋਈ ਬਾਹਰ ਜਾ ਕੇ ਕਵੇ ਵੀ ਉੱਥੇ ਸਾਡਾ ਇਸ ਤਰ੍ਹਾਂ ਹੋ ਗਿਆ, ਉਸ ਤਰ੍ਹਾਂ ਹੋ ਗਿਆ, ਤਾਂ ਗਲਤ ਗੱਲ ਹੈ। ਉਹਨੂੰ ਆਪਾਂ ਕੋਈ ਮਤਲਬ ਉਹ ਨਹੀਂ ਗੀ। ਤੁਸੀਂ ਸਾਡੀ ਰਿਕਾਰਡਿੰਗ ਕੱਢ ਕੇ ਵੇਖ ਸਕਦੇ ਜੇ, ਇੱਥੇ ਬੜੇ ਚੰਗੇ ਮਾਹੌਲ ਦੇ ਵਿੱਚ ਜਿਹੜੀ ਸਾਡੀ ਮੀਟਿੰਗ ਸਾਰੀ ਹੋਈ ਆ। ਤੇ ਮੈਂ ਤੁਹਾਡਾ ਵੀ ਧੰਨਵਾਦ ਕਰਾਂਗਾ, ਤੁਹਾਡੇ ਚੈਨਲ ਦਾ ਧੰਨਵਾਦ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਮਹਾਰਾਜ ਨੇ ਬੜੀ ਮਿਹਰ ਕੀਤੀ ਹੈ ਤੇ ਸਾਡੇ ਸਾਰੇ ਮੈਂਬਰ ਸਾਹਿਬਾਨ ਪਹੁੰਚੇ ਸੀ ਮੀਟਿੰਗ ਵਿੱਚ ਔਰ ਸ਼ਾਂਤੀਪੂਰਨ, ਲਮਸਮ ਸ਼ਾਂਤੀਪੂਰਨ ਇਹ ਮੀਟਿੰਗ ਨਿਬੜੀ ਹੈ ਔਰ ਜਿੰਨੇ ਵੀ ਪ੍ਰਸਤਾਵ ਸੀ ਉਹਨਾਂ ਤੇ ਵੀ ਚਰਚਾ ਹੋਈ ਹੈ, ਅੱਗੇ ਕਰਨ ਵਾਲਿਆਂ ਤੇ ਵੀ ਚਰਚਾ ਹੋਈ ਹੈ। ਬਾਕੀ ਛੋਟੀਆਂ ਮੋਟੀਆਂ ਗੱਲਾਂ ਕਮੇਟੀ 'ਚ ਹੁੰਦੀਆਂ ਹੀ ਨੇ, ਉਹ ਕੋਈ ਖਾਸ ਗੱਲ ਨਹੀਂ ਹੈਗੀ। ਬਾਕੀ ਵਿਸਤਾਰ ਨਾਲ ਸਾਡੇ ਸੈਕਟਰੀ ਸਾਹਿਬ ਦੱਸਣਗੇ ਤੁਹਾਨੂੰ ਪੂਰੀ ਗੱਲ।
ਅੱਜ ਮੀਟਿੰਗ ਦੇ ਵਿੱਚ ਮੈਂ 24, 23, 24 ਮੈਂਬਰ ਸਾਹਿਬ, 25 ਮੈਂਬਰ ਸਾਹਿਬ ਸਾਡੇ ਉਪਸਥਿਤ ਸੀਗੇ। ਔਰ ਅੱਜ ਮੈਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗਾ, ਗੁਰੂ ਨਾਨਕ ਸਾਹਿਬ ਦਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ, ਵੀ ਜਿਨ੍ਹਾਂ ਨੇ ਇੰਨੀ ਕਿਰਪਾ ਕੀਤੀ ਕਿ ਵੀ ਸਾਨੂੰ ਸਾਰਿਆਂ ਨੂੰ ਸੁਮੱਤ ਆਈ। ਅਸੀਂ ਬਹੁਤ ਤਰੀਕੇ ਨਾਲ, ਪਿਆਰ ਨਾਲ, ਮੁਹੱਬਤ ਨਾਲ ਬਹਿ ਕਰਕੇ ਅਸੀਂ ਆਪਸ ਦੇ ਵਿੱਚ ਡਿਸਕਸ ਕੀਤਾ। ਛੋਟੀ ਮੋਟੀਆਂ ਗੱਲਾਂ ਦੇ ਵਿੱਚ ਕੁਛ ਸਾਡੇ ਆਪਸ ਵਿੱਚ ਡਿਸਕਸ਼ਨ ਹੋਏ, ਪਰ ਵਿੱਚ ਸਾਰੇ ਸਾਨੂੰ ਦੂਜੇ ਆਪਣੇ ਜਿਹੜੇ ਸਾਡੇ ਭਰਾ ਨੇ ਨਿਰਮਲ ਸਿੰਘ ਹੋਣੀ ਜਾਂ ਦੂਜੇ ਇਹਨਾਂ ਦੇ ਜਿਹੜੇ ਨਾਲ ਦੇ ਸਹਿਯੋਗੀ ਸਦੱਸ ਨੇ, ਉਹਨਾਂ ਵੀ ਸਾਨੂੰ ਬੜਾ ਕੋਆਪਰੇਟ ਕੀਤਾ, ਸਾਡੇ ਮੈਂਬਰਾਂ ਨੇ ਵੀ ਕੋਆਪਰੇਟ ਕੀਤਾ। ਬਾਕੀ ਸਾਰੇ ਜਿਹੜੇ ਆਏ ਨੇ ਮੈਂਬਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਆਭਾਰੀ ਹਾਂ ਮੈਂ। ਮੈਂ ਇਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਕਰਾਂਗਾ। ਔਰ ਵਿਕਾਸ ਦੇ ਕਾਰਜ ਨੇ, ਵਿਕਾਸ ਵਾਸਤੇ ਮੈਂ ਇਹਨੂੰ ਅਪੀਲ ਕਰਾਂਗਾ ਵੀ ਆਪ ਜੀ ਸਾਰੇ ਜਾਣੇ ਰਲ ਮਿਲ ਕੇ ਸਾਨੂੰ ਸਹਿਯੋਗ ਕਰੋ ਤੇ ਅਸੀਂ ਤੁਹਾਨੂੰ ਸਨਮਾਨ ਦਿਆਂਗੇ ਬਣਦਾ ਜੋ ਸਨਮਾਨ ਤੁਹਾਡਾ ਹੈਗਾ, ਤੁਹਾਨੂੰ ਇੱਜ਼ਤ ਆਪਾਂ ਹੀ ਜੋ ਸਾਡੇ ਲਾਇਕ ਹੈਗੀ ਅਸੀਂ ਕਰਾਂਗੇ। ਆਪ ਜੀ ਕੋਆਪਰੇਟ ਕਰੋ ਔਰ ਆਪਾਂ ਗੁਰੂ ਘਰ ਦੇ ਕੰਮ ਆਪਾਂ ਨੂੰ ਚੰਗੇ ਤਰੀਕੇ ਨਾਲ ਕਰੀਏ।
ਸੈਕਟਰੀ ਸਾਹਿਬ, ਜਿਹੜੀ ਚੀਜ਼ ਦਾ ਖਦਸ਼ਾ ਹੈ ਵੀ ਆਪਸ ਦੇ ਵਿੱਚ ਕੋਈ ਥੋੜ੍ਹੇ ਮਨਮੁਟਾਵ ਨਾਲ ਝਗੜਾ ਹੋਣ ਦਾ ਡਰ ਸੀ, ਇਹੋ ਜਿਹੀ ਕਹਾਣੀ ਤਾਂ ਨਹੀਂ ਹੋਈ ਕੋਈ?
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ, ਸਭ ਮਹਾਰਾਜ ਕਿਰਪਾ ਨਾਲ, ਬਹੁਤ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਚਲੋ ਮੈਂ ਦੱਸਿਆ ਨਾ, ਛੋਟੀ ਮੋਟੀ ਗੱਲਾਂ ਤੇ ਹੁੰਦੀਆਂ ਨੇ, ਕਦੇ ਉਹ ਕਿਸੇ ਦੀ ਕੋਈ ਆਵਾਜ਼ ਉੱਚੀ ਹੁੰਦੀ ਆ, ਕਿਸੇ ਦੀ ਥੋੜ੍ਹੀ ਮੱਧਮ ਹੁੰਦੀ ਆ, ਤੇ ਕੋਈ ਐਸੀ ਗੱਲ ਕੋਈ ਨਹੀਂ। ਸਾਡੇ ਮਹਾਰਾਜ ਬਹੁਤ ਅੱਛੇ ਅੱਛੇ ਮਾਹੌਲ ਵਿੱਚ ਸਾਡੀ ਮੀਟਿੰਗ ਹੋਈ ਆ। ਸਾਡੇ ਸਾਰੇ ਮੈਂਬਰ ਸਾਹਿਬਾਨਾਂ ਦਾ ਮੈਂ ਧੰਨਵਾਦ ਦੁਬਾਰਾ ਫਿਰ ਮੈਂ ਕਰਾਂਗਾ ਕਿ ਵੀ ਸਾਡੇ ਸਾਰੇ ਬੰਦਿਆਂ ਨੇ, ਮਾਤਾ ਜੀ ਸਾਡੇ ਆਪਣੇ ਉੱਥੋਂ ਸੁਜਾਨਪੁਰ ਤੋਂ ਆਏ ਨੇ, ਇਹਨਾਂ ਦਾ ਵੀ ਧੰਨਵਾਦ। ਸਾਡੇ ਹੰਸਪਾਲ ਵੀਰ ਜੀ ਆਏ ਨੇ, ਹੋਰ ਵੀ ਸਾਡੇ ਜਿਹੜੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਜੀ ਨੇ, ਸਾਡੇ ਪੰਨੂ ਸਾਹਿਬ, ਦੂਜੇ ਪੰਨੂ ਸਾਹਿਬ, ਹਰਪਾਲ ਸਿੰਘ ਜੀ, ਸਰਦਾਰ ਪ੍ਰਕਾਸ਼ ਸਿੰਘ ਜੀ, ਜਾਂ ਤੁਹਾਡੇ ਆਪਣੇ ਕੀ ਦਾ ਨਾਂ ਆ, ਆਪਣੇ ਗੁਰੂ ਜਰਨੈਲ ਸਿੰਘ ਜੀ, ਪੋਨਾ ਭਾਜੀ ਸਾਡੇ ਹੈਗੇ ਨੇ, ਗੁਰਵੰਤ ਸਿੰਘ ਸੋਨੀ ਆ, ਜਾਂ ਉੱਧਰੋਂ ਗੁਰਦਿਆਲ ਸਿੰਘ, ਸਰਦਾਰ ਪ੍ਰਿਤਪਾਲ ਸਿੰਘ, ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਆਏ ਨੇ, ਸਾਰਿਆਂ ਨੇ ਬਹੁਤ ਅੱਛਾ ਸਾਨੂੰ ਕੋਆਪਰੇਟ ਕੀਤਾ। ਔਰ ਮੈਂ ਅੱਗੇ ਵੀ ਇਹਨਾਂ ਤੋਂ ਆਸ ਕਰਾਂਗਾ ਵੀ ਇਹ ਸਾਨੂੰ ਇਸ ਤਰ੍ਹਾਂ ਹੀ ਕੋਆਪਰੇਟ ਕਰਦੇ ਰਹਿਣਗੇ ਔਰ ਅਸੀਂ ਗੁਰੂ ਘਰ ਦੇ ਜਿਹੜੇ ਰੁਕੇ ਕਾਰਜ ਨੇ, ਹੁਣ ਸਾਨੂੰ ਟਾਈਮ ਸਾਡੇ ਕੋਲ ਬਹੁਤ ਘੱਟ ਰਹਿ ਗਿਆ ਵਾ, ਅਸੀਂ 3 ਸਾਲ ਅਸੀਂ ਬਿਤਾ ਲਏ ਆਪਣੇ 'ਚ। ਤੇ ਮੈਂ ਤੇ ਸਾਰਿਆਂ ਦੀ ਅਗਾੜੀ ਹੱਥ ਬੰਨ੍ਹ ਕੇ ਰਿਕੁਐਸਟ ਕਰਾਂਗਾ ਕਿ ਵੀ ਆਪਸ 'ਚ ਜੇ ਕੋਈ ਸਾਡੇ ਮਤਭੇਦ ਹੈਗੇ ਨੇ, ਆਪਾਂ ਬਾਹਰ ਬਹਿ ਕੇ ਨਿਪਟਾ ਲਈਏ। ਇੱਥੇ ਆਪਾਂ ਮਤਲਬ ਜਿਹੜੇ ਆ ਕਿ ਆਪਾਂ ਕੋਈ ਵੀ ਗੱਲ ਇਹੋ ਜਿਹੀ ਨਹੀਂ ਕਰਨੀ ਵੀ ਜਿਹਦੇ ਨਾਲ ਕਿਸੇ ਨੂੰ ਕੋਈ ਠੇਸ ਪਹੁੰਚੇ। ਸਾਡੇ ਸੈਕਟਰੀ ਸਰਦਾਰ ਹਰਬਚਨ ਸਿੰਘ ਜੀ ਵੀ ਆਏ ਨੇ, ਇਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ।
ਅਗਲੀ ਮੀਟਿੰਗ ਦੀ ਕਦੋਂ ਆਸ ਕਰ ਸਕਦੇ?
ਹੁਣ ਅਸੀਂ ਅਗਲੀ ਮੀਟਿੰਗ ਨਾ, ਪਹਿਲੋਂ ਅਸੀਂ ਕੁਛ ਇਹਨਾਂ ਨੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ, ਇਹਨਾਂ ਨੇ ਕੁਛ ਸਾਡੇ ਕੋਲੋਂ ਮੰਗੇ ਨੇ, ਕੁਛ ਸਾਡੇ ਪ੍ਰਸਤਾਵ ਦਿੱਤੇ ਸੀਗੇ ਉਹਨਾਂ ਸਾਨੂੰ, ਕੁਛ ਇਹਨਾਂ ਨੇ ਪਿਛਲੇ ਡਾਕੂਮੈਂਟ ਮੰਗੇ ਨੇ। ਅਸੀਂ ਉਹ ਪਹਿਲਾਂ ਇਹਨਾਂ ਨੂੰ ਪ੍ਰੋਵਾਈਡ ਕਰ ਦਈਏ। ਉਹ ਕਰਕੇ ਜਦੋਂ ਸਾਡੇ ਉਹ ਤਿਆਰ ਹੋ ਜਾਂਦੇ, ਦੇ ਕਰਕੇ ਅਸੀਂ ਜਲਦੀ ਤੋਂ ਜਲਦੀ ਹੀ ਮੀਟਿੰਗ ਰੱਖਣ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਸਾਰੇ ਮੈਂਬਰਾਂ ਸਾਹਿਬਾਨਾਂ ਨਾਲ ਆਪਾਂ ਇੱਕ ਵਾਰੀ ਕੰਟੈਕਟ ਕਰਕੇ ਤੇ ਜੋ ਸਾਡੇ ਆਪਸ 'ਚ ਸਾਰੇ ਸਹਿਮਤੀ ਬਣੇਗੀ, ਜਲਦੀ ਤੁਹਾਨੂੰ ਮਤਲਬ ਇਹ ਦੁਬਾਰਾ ਅਸੀਂ ਮੀਟਿੰਗ ਦਾ ਤੁਹਾਨੂੰ ਦੱਸਾਂਗੇ ਵੀ ਕਦੋਂ ਸਾਡੀ ਮੀਟਿੰਗ ਹੋ ਰਹੀ ਹੈ।
ਸੈਕਟਰੀ ਸਾਹਿਬ, ਬਾਕੀ ਮੈਂਬਰਾਂ ਵੱਲੋਂ ਕੁਝ ਰੋਸ ਕੀਤਾ ਜਾਂਦਾ ਵੀ ਸਾਨੂੰ ਸਮੇਂ ਸਿਰ ਮੀਟਿੰਗ ਦੇ ਬਾਰੇ ਨਹੀਂ ਦੱਸਿਆ ਜਾਂਦਾ। ਅਗਲੀ
ਦੇਖੋ ਨਾ, ਇਹ ਜੱਗ ਜ਼ਾਹਿਰ ਆ, ਇਹਦੇ 'ਚ ਮੈਂ ਕਵਾਂ ਜਾਂ ਕੋਈ ਦੂਜਾ ਕਵੇ, ਕੋਈ ਐਸੀ ਗੱਲ ਨਹੀਂ ਗੀ। ਇੱਥੇ ਕੁਝ ਪਰਿਸਥਿਤੀਆਂ ਐਸੀਆਂ ਬਣ ਗਈਆਂ ਸਨ ਪਿਛਲੇ ਸਾਲ ਤੇ ਕੁਛ ਮਤਲਬ ਕੁਛ ਐਸਾ ਮਾਹੌਲ ਬਣ ਗਿਆ ਸੀਗਾ ਜਿਹਨੂੰ ਨਹੀਂ ਸੀ ਬਣਨਾ ਚਾਹੀਦਾ। ਤੇ ਇਸ ਕਰਕੇ ਕੁਛ ਇਹਨਾਂ ਨੂੰ ਅਸੀਂ ਸੱਦਾ ਵੀ ਦਿੱਤਾ, ਮਤਲਬ ਦੋ ਤਿੰਨ ਵਾਰੀ ਮੀਟਿੰਗਾਂ ਤਾਂ ਇਹ ਮੈਂਬਰ ਸਾਹਿਬਾਨ ਸਾਡੇ ਨਹੀਂ ਆਏ। ਫਿਰ ਸਾਨੂੰ ਇੱਕ ਸਾਡੇ ਵਿਧੀ ਦੇ ਵਿਧਾਨ ਦੇ ਮੁਤਾਬਕ ਵੀ ਸਾਨੂੰ ਇਹ ਤਿੰਨ ਅਗਰ ਕੋਈ ਮੀਟਿੰਗਾਂ ਲਗਾਤਾਰ ਕੰਟੀਨਿਊ ਨਹੀਂ ਆਉਂਦਾ, ਅਸੀਂ ਉਹਦੀ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਉਹਦੀ ਸਦੱਸਤਾ ਖਤਮ ਕਰ ਸਕਦੇ ਹਾਂ। ਮਤਲਬ ਇਹ ਸਾਡੇ ਜੇ ਪ੍ਰੋਵੀਜ਼ਨ ਆ ਉਹਦੇ 'ਤੇ। ਫਿਰ ਵੀ ਅਸੀਂ ਮਤਲਬ ਇਹ ਕੋਸ਼ਿਸ਼ ਕੀਤੀ ਕਿ ਵੀ ਅਸੀਂ ਮੈਂਬਰ ਕੱਢਣੇ ਨਹੀਂ ਗੇ, ਇਹ ਸਾਡੇ ਸਾਰੇ ਨਿਰਵਾਚਿਤ ਚੁਣ ਕੇ ਮੈਂਬਰ ਆਏ ਨੇ। ਅਸੀਂ ਉਹਨਾਂ ਦੇ ਪੁਨਰ ਵਿਚਾਰ ਵਾਸਤੇ ਆਪਾਂ ਉਹਨੂੰ ਸਥਗਿਤ ਕਰਤਾ। ਤੇ ਚਲੋ, ਦੇਰ ਸੇ ਆਏ ਦਰੁਸਤ ਆਏ। ਤੇ ਮੈਂ ਤੇ ਫਿਰ ਵੀ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਾਂਗਾ। ਸਾਡੇ ਜਿੰਨਾ ਵੀ ਸਾਡੇ ਪ੍ਰਧਾਨ ਸਾਹਿਬ ਨੇ, ਸਾਡੇ ਆਪਣੇ ਜਿਹੜੇ ਆਪਣੇ ਪੰਨੂ ਸਾਹਿਬ ਨੇ, ਹਰਬਾਜ਼ ਸਿੰਘ ਜੀ ਨੇ, ਜਿੰਨੇ ਆਪ ਸੈਕਟਰੀ ਸਾਹਿਬ ਸਾਡੇ ਬੈਠੇ ਨੇ, ਸਾਰਿਆਂ ਨੇ ਬਹੁਤ ਜ਼ਿਆਦਾ, ਸਰਦਾਰ ਪ੍ਰਤਾਪ ਸਿੰਘ ਸਾਡੇ ਬੈਠੇ, ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਇਹ ਵੀ ਆਏ ਨੇ, ਇਹਨਾਂ ਦਾ ਵੀ ਧੰਨਵਾਦ ਆ। ਹੋਰ ਵੀ ਜਿਹੜੇ ਵੀ ਮੈਂਬਰਾਂ ਦੇ ਮੈਂ ਨਾਂ ਨਹੀਂ ਲੈ ਸਕਿਆ, ਉਹਦੇ ਲਈ ਮੈਂ ਖਿਮਾ ਮੰਗਾਂਗਾ, ਮੈਂ ਸਾਰਿਆਂ ਦਾ ਨਾਮ ਨਹੀਂ ਲੈ ਪਾਇਆ। ਤੇ ਹੁਣ ਆਪ ਜੀ ਸਾਡੇ ਮਾਤਾ ਜੀ ਸਾਡੇ ਹੈਗੇ ਨੇ, ਇਹਨਾਂ ਕੋਲ ਥੋੜ੍ਹਾ ਜਿਹਾ ਇੱਕ ਦੋ ਗੱਲਾਂ ਸੁਣ ਸਕਦੇ ਆਪ ਜੀ। ਮਾਤਾ ਜੀ,
ਮਾਤਾ ਜੀ, ਆਪ ਜੀ ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਮੇਰਾ ਕਹਿਣਾ ਇਹ ਹੈ ਕਿ ਜੋ ਵੀ ਪਿੱਛੇ ਹੋਇਆ, ਜਿਹਦੇ ਕੋਲ ਵੀ ਹੋਇਆ, ਉਹ ਸਭ ਗੱਲਾਂ 'ਤੇ ਮਿੱਟੀ ਪਾਓ ਤੇ ਆਪਣਾ ਰਲ ਮਿਲ ਕੇ ਸਾਰੇ ਕੰਮ ਕਰੋ। ਮੈਂ ਰੋਜ਼ ਹੀ ਅਰਦਾਸ ਕਰਦੀ ਸਾਂ ਕਿ ਹੇ ਸੱਚੇ ਪਾਤਸ਼ਾਹ, ਕੋਈ ਇਸ ਤਰ੍ਹਾਂ ਦੀ ਵਿਧੀ ਬਣਾਓ ਕਿ ਸਾਰੇ ਇੱਕ ਹੋ ਜਾਣ, ਜਿਹੜਾ ਕਿ ਅੱਜ ਦਿਨ ਆਇਆ ਹੈ। ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਰਿਆਂ ਮੈਂਬਰਾਂ ਨੂੰ ਸੁਮੱਤ ਦਿੱਤੀ ਹੈ। ਜਿਹੜੇ ਵੀਰ ਕੁਛ ਕਰਦੇ ਹਨ ਗਲਤੀਆਂ, ਉਹ ਬੱਚੇ ਗਲਤੀਆਂ ਕਰਦੇ ਹੀ ਹਨ, ਲੇਕਿਨ ਉਹਨੂੰ ਮਾਫ ਵੀ ਕੀਤੀਆਂ ਜਾ ਸਕਦੀਆਂ ਹਨ ਅਤੇ ਅਸੀਂ ਉਹਨਾਂ ਨੂੰ ਹੋਰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਮੈਂ ਆਸ ਕਰਦੀ ਹਾਂ ਕਿ ਸਾਰੇ ਮੈਂਬਰ ਰਲ ਮਿਲ ਕੇ ਇਸ ਗੁਰਦੁਆਰੇ ਦੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਾਉਣਗੇ ਅਤੇ ਜ਼ਿਆਦਾ ਤੋਂ ਜ਼ਿਆਦਾ ਉਚਾਈਆਂ ਵਿੱਚ ਲੈ ਜਾਣਗੇ, ਅਤੇ ਜਿਹਦੇ 'ਚ ਕਿ ਇੰਡੀਆ ਦੇ ਵਿੱਚ ਵੀ ਜਿਹੜੇ ਕਿ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਵੀ ਪਤਾ ਲੱਗੇ ਸ਼੍ਰੀ Nanakmatta ਸਾਹਿਬ ਗੁਰਦੁਆਰਾ ਕਿੱਥੇ ਹੈ ਅਤੇ ਕਿਵੇਂ ਹੈ। ਆ ਕੇ ਮੱਥਾ ਟੇਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜਿਹੜੀ ਮੀਟਿੰਗ ਅੱਜ ਹੋਈ ਹੈ, ਇਹ ਮੀਟਿੰਗ ਬਹੁਤ ਚਿਰ ਪਹਿਲਾਂ ਹੋ ਜਾਣੀ ਚਾਹੀਦੀ ਸੀਗੀ, ਕਿਉਂਕਿ ਅੱਜ 7 ਮਹੀਨੇ ਬਾਅਦ ਇਹ ਮੀਟਿੰਗ ਜਿਹੜੀ ਹੋਈ ਹੈਗੀ ਹੈ ਅਤੇ ਸੋਹਣਾ ਪ੍ਰਿਆਸ ਜਨਰਲ ਸਕੱਤਰ ਸਾਹਿਬ ਜੀ ਨੇ ਅਤੇ ਪ੍ਰਧਾਨ ਜੀ ਨੇ ਕੀਤਾ ਹੈ। ਜਦੋਂ ਤੱਕ ਅਸੀਂ ਆਪਸ ਦੇ ਵਿੱਚ ਘਰ ਰਲ ਮਿਲ ਕੇ ਬੈਠਾਂਗੇ ਜੀ, ਅਤੇ ਅਸੀਂ ਕਿੱਦਾਂ ਅੱਗੇ ਕੰਮ ਕਰਾਂਗੇ? ਅੱਜ ਇਹਨਾਂ ਨੇ ਸੋਹਣਾ ਪ੍ਰਿਆਸ ਕੀਤਾ, ਸਾਰੇ ਜਣੇ ਰਲ ਮਿਲ ਕੇ ਬੈਠੇ ਹਾਂ। 7 ਮਹੀਨਿਆਂ ਦੇ ਵਿਚਕਾਰ ਮੈਨੂੰ ਜਾਪਦਾ ਵੀ 10 ਮਹੀਨਿਆਂ ਦੇ ਵਿਚਕਾਰ ਅਸੀਂ ਬਹੁਤ ਕੁਛ ਗਵਾਇਆ ਵੀ ਏ। ਅਸੀਂ ਨਾ, ਮੈਨੂੰ ਕਹਿਣ ਲੱਗਿਆ ਕੋਈ ਦਿੱਕਤ ਨਹੀਂ ਹੈਗੀ, ਅਸੀਂ ਕੌਮ ਦੇ ਆਗੂ ਵੀ ਗਵਾਏ ਹੈਗੇ ਨੇਗੇ। ਇਹ ਸਿਰਫ ਸਾਡੀਆਂ ਆਪਣੀਆਂ ਕਮੀਆਂ ਹੈਗੀਆਂ ਨੇ ਅਤੇ ਸਾਨੂੰ ਸੁਚੇਤ ਹੋਣਾ ਇਹਨਾਂ ਚੀਜ਼ਾਂ ਤੋਂ, ਪਿਛਲੀਆਂ ਗਲਤੀਆਂ ਤੋਂ ਸਾਨੂੰ ਸਬਕ ਲੈਣਾ ਚਾਹੀਦਾ ਹੈਗਾ ਵਾ ਅਤੇ ਸਾਨੂੰ ਰਲ ਮਿਲ ਕੇ, ਅਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਘਰ ਹੈ, 5 ਸਾਲਾਂ ਵਾਸਤੇ ਆਏ ਹਾਂ ਅਤੇ ਅੱਜ ਮੇਰਾ ਖਿਆਲ ਹੈ ਕਿ 37 ਕੁ ਮਹੀਨੇ ਹੋ ਗਏ ਨੇ ਕਿ 23 ਮਹੀਨੇ ਸਾਡੇ ਕੋਲ ਬਚੇ ਨੇਗੇ, ਅਤੇ ਪ੍ਰਿਆਸ ਹੋਣਾ ਚਾਹੀਦਾ ਵੀ ਸਾਰੇ ਜਣੇ ਰਲ ਮਿਲ ਕੇ ਕੰਮ ਕਰਨ। ਲੇਕਿਨ ਇਹ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈਗੀ ਹੈ ਪ੍ਰਧਾਨ ਸਾਹਿਬ ਜੀ ਅਤੇ ਜਨਰਲ ਸਕੱਤਰ ਸਾਹਿਬ ਦੀ ਹੁੰਦੀ ਹੈ। ਛੇਤੀ ਛੇਤੀ, ਕਿਉਂਕਿ ਮਨਾਂ ਦੇ ਵਿਚਕਾਰ ਬਹੁਤ ਚੀਜ਼ਾਂ ਹੁੰਦੀਆਂ ਨੇ, ਆਪਾਂ ਛੇਤੀ ਛੇਤੀ ਇੱਕ ਪਲੇਟਫਾਰਮ ਦੇ ਉੱਤੇ ਬੈਠਾਂਗੇ ਤਾਂ ਉਹਨਾਂ ਵਿਵਾਦਾਂ ਦੇ ਕੋਈ ਨਾ ਕੋਈ ਹੱਲ ਵੀ ਨਿਕਲਣਗੇ।
ਮੈਂ ਨਾ ਸਾਰੇ ਅਗਰ ਸਾਡੇ ਕਿਸੇ ਮੈਂਬਰ ਸਾਹਿਬਾਨ ਕੋਲੋਂ ਕਰ ਕਿਸੇ ਜਾਣੇ ਅਣਜਾਣੇ ਕਿਸੇ ਵੀ ਸਾਡੇ ਮੈਂਬਰ ਸਾਹਿਬਾਨ ਦੇ ਮਤਲਬ ਸ਼ਾਨ ਦੇ ਖਿਲਾਫ ਕੋਈ ਵਰਡ ਬੋਲਿਆ ਗਿਆ ਹੋਵੇ ਤੇ ਮੈਂ ਉਸ ਦੀ ਸਾਰੇ ਸਦਨ ਕੋਲੋਂ, ਸਾਡੇ ਮੈਂਬਰ ਸਾਹਿਬਾਨਾਂ ਕੋਲੋਂ ਮੈਂ ਉਹਦੀ ਸ਼ਮਾ ਯਾਚਨਾ ਕਰਦਾ ਵਾਂ ਵੀ ਸਾਡੇ ਕਿਸੇ ਵੀ ਮੈਂਬਰ ਨੇ ਜੇ ਕੋਈ ਗਲਤ ਸ਼ਬਦ ਬੋਲਿਆ, ਉਹਦੇ ਲਈ ਅਸੀਂ ਉਹਨਾਂ ਬਾਰੇ ਸ਼ਮਾ ਜਾਚਕ ਆ। ਅਤੇ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 11:30 ਵਜੇ ਮੀਟਿੰਗ ਸਟਾਰਟ ਹੋਈ ਸੀ, ਜਿਹਦੇ 'ਚ ਅਸੀਂ 25 ਮੈਂਬਰ ਔਰ ਦੋ ਨਾਮਿਤ ਮੈਂਬਰ SGPC, ਇੱਕ ਸਾਡਾ ਮਜ਼੍ਹਬੀ ਸਿੰਘ ਸਾਹਿਬ, ਜਰਨੈਲ ਸਿੰਘ ਸਾਹਿਬ ਜੀ, ਅਸੀਂ 27 ਮੈਂਬਰ ਮੌਜੂਦ ਸਾਂ। ਬੜੇ ਅੱਛੇ ਢੰਗ ਨਾਲ, ਬਹੁਤ ਪਿਆਰ ਨਾਲ ਮੀਟਿੰਗ ਚੱਲੀ 1.5 ਘੰਟਾ। ਔਰ ਮੈਂ ਉਮੀਦ ਕਰਦਾ ਵਾਂ ਕਿ ਅੱਗੇ ਵੀ ਇਹ ਤੋਂ ਵਧੀਆ ਮੀਟਿੰਗ ਚੱਲੂਗੀ। ਜੋ ਸਾਡੇ ਵਿਧਾਨ ਦੇ ਅਨੁਸਾਰ ਮੀਟਿੰਗ ਕਾਲ ਕਰਨ ਦਾ ਨਿਯਮ ਹੈ, ਉਹ 3 ਮਹੀਨੇ ਬਾਅਦ ਵਾ। ਹੁਣ 3 ਮਹੀਨੇ ਅੰਦਰ ਫਿਰ ਮੀਟਿੰਗ ਸੱਦੀ ਜਾਊਗੀ ਅਤੇ ਮੈਂ ਚਾਹੁੰਦਾ ਅੱਗੇ 3 ਮਹੀਨੇ ਮੀਟਿੰਗ ਸੱਦੀ ਜਾਏ ਔਰ ਇਹ ਤੋਂ ਹੋਰ ਚੰਗਾ ਮਾਹੌਲ ਬਣੇ। ਅਸੀਂ ਸਭ ਮਿਲ ਬਹਿ ਕੇ ਜਿੰਨੇ ਗੁਰੂ ਦੇ ਘਰ ਦੇ ਪ੍ਰਸਤਾਵ ਪਾਸ ਕਰੀਏ ਔਰ ਗੁਰੂ ਘਰ ਦਾ ਵਿਕਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਮੀਟਿੰਗ ਬਹੁਤ ਵਧੀਆ ਢੰਗ ਨਾਲ ਹੋਈ ਹੈ। ਇਹ ਕਮੇਟੀ ਵਿੱਚ ਜਿਹੜਾ ਪਕਸ਼ ਵਿਪਕਸ਼ ਸੰਸਦ ਜਾਂ ਇੱਥੇ ਹੁੰਦਾ ਆ, ਇੱਕ ਦੂਜੇ 'ਤੇ ਚਰਚਾ ਵਿਚਾਰ ਸਾਰੇ ਹੀ ਕਰਦੇ ਨੇ। ਉਹਦੇ ਉੱਤੇ ਮੈਂ ਆਖਦਾ ਕੱਲ੍ਹ ਹੋਣੀ ਆ, ਦੂਜਾ ਆਖਦਾ ਨਹੀਂ ਹੋਣੀ, ਅਤੇ ਉਹ 'ਤੇ ਵਿਚਾਰ ਕੀਤਾ ਜਾਂਦਾ। ਇਹ ਸਾਰੇ ਥਾਵਾਂ ਚੱਲਦੀ ਆ। ਬਾਕੀ ਮੀਟਿੰਗ ਅੱਜ ਦੀ ਬਹੁਤ ਵਧੀਆ ਢੰਗ ਨਾਲ ਹੋਈ ਆ। ਜੇ ਕੋਈ ਇਹਦੇ ਉੱਤੇ ਕੋਈ ਗਲਤ ਬਾਹਰ ਜਾਂ ਕਿਤੇ ਵੀ ਲਾਈਵ ਹੁੰਦਾ ਆ ਤਾਂ ਉਹ ਝੂਠ ਲਾਈਵ ਹੁੰਦਾ ਹੈ। ਇਹ ਉਸ ਨੂੰ ਹੀ ਆਪਣੇ ਆਪ ਦੇ ਦਿਮਾਗ 'ਤੇ ਵਿਚਾਰ ਕਰਨਾ ਚਾਹੀਦਾ ਕਿ ਜੇ ਮੈਂ ਬਾਹਰ ਕਿਤੇ ਲਾਈਵ ਹੋ ਗਿਆ ਗਲਤ ਤਾਂ ਉਹ ਗਲਤ ਹੈ। ਸੰਗਤ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਅੰਦਰ ਮੀਟਿੰਗ ਵਿੱਚ ਕਿਸੇ ਦੀ ਵੀ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਵਰਤੋਂ ਜਾਂ ਗਲਤ ਸ਼ਬਦਾਂ ਦੀ ਨਹੀਂ ਹੋਈ। ਲਗਭਗ ਵਿਚਾਰਾਂ ਦੀ ਲੜਾਈ ਹੁੰਦੀ ਆ ਅਤੇ ਵਿਚਾਰਾਂ ਦੀ ਲੜਾਈ ਜਿਹੜੀ ਗੁਰੂ ਘਰ ਵਾਸਤੇ ਇਹ ਅਗਾਂਹ ਵੀ ਹੋਣੀ ਚਾਹੀਦੀ ਆ ਕਿ ਵਿਚਾਰ ਜਿਹੜੇ ਆ ਹਰ ਇੱਕ ਦਾ ਆਪੋ ਆਪਣਾ ਹੈ ਅਤੇ ਉਹਦੇ ਉੱਤੇ ਸਾਰੇ ਜਣੇ ਸਹਿਮਤ ਵੀ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਦਿਨਾਂ ਦੇ ਬਾਅਦ ਮੀਟਿੰਗ ਜਿਹੜੀ ਹੋਈ ਹੈ, ਅੱਜ ਪੂਰੇ ਲਗਭਗ 25 ਮੈਂਬਰ ਅਤੇ ਇਲੈਕਟਡ ਮੈਂਬਰ ਤੇ 2 ਨਾਮੀਨੇਟ ਮੈਂਬਰ ਇੱਥੇ ਮੌਜੂਦ ਸੀ ਤੇ ਅੱਜ ਕਮੇਟੀ ਸਾਰੇ ਪਦਾਧਿਕਾਰੀ ਮੌਜੂਦ ਸੀ, ਪ੍ਰਧਾਨ, secretary, vice president, joint secretary, ਸਾਰੀ ਟੀਮ ਪੂਰੀ ਮੌਜੂਦ ਸੀ ਇੱਥੇ ਤੇ ਬਹੁਤ ਅੱਛੇ ਸਮੇਂ ਦੇ ਅਨੁਸਾਰ ਬਹੁਤ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਪੂਰੀ ਕੀਤੀ ਗਈ ਤੇ ਮੇਰੇ ਦੁਆਰਾ ਕੁਝ ਵਿਚਾਰ ਦਿੱਤੇ ਗਏ। ਮੈਂ ਇੱਕ ਦੋ ਚਾਰ ਵਿੱਚ ਆਪਣੇ ਵਿਚਾਰ ਰੱਖੇ ਸੀ, ਜਿਸ ਵਿੱਚ ਮੈਂ ਕਿਹਾ ਸੀ ਕਿ ਇੱਕ ਆਡਿਟ ਕਮੇਟੀ 3 ਬੰਦਿਆਂ ਦੀ ਬਣਾਈ ਜਾਏ, ਜੋ ਹਰ 2 ਮਹੀਨੇ ਬਾਅਦ ਜਿਹੜੀ ਆਡਿਟ ਕਰੇ, ਹਰ ਕੰਮ ਦਾ, ਗੁਰਦੁਆਰਾ ਕਮੇਟੀ ਦੇ ਜਿਹੜੇ ਕੰਮ ਨੇ ਹਰ ਚੀਜ਼ ਦਾ ਆਡਿਟ ਕਰੇ ਤੇ ਔਰ ਜਿਹੜਾ ਹਿਸਾਬ ਕਿਤਾਬ ਹੈ ਉਹ ਚੱਲ ਹੀ ਰਿਹਾ ਹੈ, ਲੇਕਿਨ ਹਰ ਕਿਤਾਬ ਸਾਰਿਆਂ ਦੇ ਹਰ ਮੈਂਬਰ ਦੇ ਕੋਲ ਜਾਣਾ ਚਾਹੀਦਾ, ਹਰ ਮੈਂਬਰ ਦੇ ਕੋਲ ਮਿਲ ਜਾਏ। ਬਾਕੀ ਠੀਕ ਹੈ, ਮੀਟਿੰਗ ਅੱਛੀ ਰਹੀ ਔਰ ਬਹੁਤ ਟਾਈਮ ਦੇ ਬਾਅਦ ਹੋਈ। ਬਾਕੀ ਅਗਲੀ ਮੀਟਿੰਗ ਬਹੁਤ ਜਲਦੀ ਬੁਲਾਉਣਗੇ ਤੇ ਵਾਹਿਗੁਰੂ ਜੀ ਕਾ ਖਾਲਸਾ।
ਡਾਇਲੋਗ ਸ਼ੁਰੂ ਹੋਏਗਾ ਔਰ ਤਾਂ ਹੀ ਕਿਸੇ ਨਾ ਕਿਸੇ ਅਸੀਂ ਸਿਰੇ 'ਤੇ ਜਾਂ ਕਿਸੇ ਨਤੀਜੇ 'ਤੇ ਪਹੁੰਚਾਂਗੇ। ਜੇ ਗੱਲਬਾਤ ਹੀ ਨਹੀਂ ਹੋਏਗੀ ਜਾਂ ਕੋਈ ਦੂਰ ਬੈਠਾ ਜਾ ਕੇ ਗੱਲਾਂ ਬਣਾਉਂਦਾ ਰਹੇ ਆਪਣੇ ਵੱਲੋਂ, ਸਿਆਣੇ ਕਹਿੰਦੇ ਵੀ ਗੱਲ ਤਾਂ ਕਹਿੰਦੇ ਆ ਵੀ ਤੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਣੀ ਆ, ਫਿਰ ਇਹ ਆਪਸ ਦੇ ਵਿੱਚ ਨਹੀਂ ਬਹਿ ਸਕਦੇ, ਫਿਰ ਆਪਸ ਦੇ ਵਿੱਚ ਦੂਰੀਆਂ ਵੱਧਦੀਆਂ ਰਹਿਣਗੀਆਂ। ਇੱਕ ਦੂਜੇ ਦੇ ਨਾਲ ਦਿਲ ਦੇ ਵਿੱਚ ਜਗ੍ਹਾ ਰੱਖ ਕੇ ਡਾਇਲੋਗ ਕਰਨਾ ਸ਼ੁਰੂ ਕਰੋ ਤਾਂ ਵੱਡੀ ਤੋਂ ਵੱਡੀ ਸਮੱਸਿਆ ਦਾ ਹੱਲ ਜਿਹੜਾ ਨਿਕਲ ਆਉਂਦਾ ਵਾ। ਔਰ ਜਦੋਂ ਵੀ ਕਿਸੇ ਚੀਜ਼ ਦਾ ਹੱਲ ਨਿਕਲਿਆ ਵਾ, ਉਹ ਬਹਿ ਕੇ ਹੀ ਨਿਕਲਿਆ ਵਾ ਜਾਂ ਇੱਕ ਦੂਜੇ ਨਾਲ ਗੱਲਬਾਤ ਕਰਕੇ ਹੀ ਨਿਕਲਿਆ, ਲੜ ਕੇ ਕਦੇ ਵੀ ਨਹੀਂ ਨਿਕਲਿਆ। ਔਰ ਇਹ ਤਾਂ ਸਾਂਝਾ ਕੰਮ ਆ, ਗੁਰੂ ਘਰ ਦਾ ਕੰਮ ਆ। ਜੇ ਅੱਜ ਇਹਨਾਂ ਨੇ ਇੱਕ ਕਦਮ ਵਧਾਇਆ ਵਾ ਜਾਂ ਜੀ ਆਇਆਂ ਆਖਣ ਡਏ, ਤਾਂ ਦੂਜੀ ਧਿਰ ਨੂੰ ਵੀ ਚਾਹੀਦਾ ਵਾ ਵੀ ਛੋਟੀਆਂ ਛੋਟੀਆਂ ਨੂੰ ਗੱਲਾਂ ਛੱਡ ਕੇ ਤਾਂ ਆਪਸ ਦੇ ਨਾਲ ਬਹਿ ਕੇ ਜੇ ਕੋਈ ਗੁੱਸਾ ਨਾਰਾਜ਼ਗੀ ਵੀ ਆ ਤਾਂ ਆਣ ਕੇ ਦੱਸੋ ਔਰ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰੋ। ਅਸੀਂ ਤਾਂ ਇਹੋ ਹੀ ਕਹਾਂਗੇ ਔਰ ਸੰਗਤ ਵੀ ਇਹੋ ਹੀ ਚਾਹੁੰਦੀ ਆ, ਕਿਉਂਕਿ ਜੋ ਸੰਗਤ ਦਾ ਸੰਦੇਸ਼ ਹੁੰਦਾ ਜਾਂ ਗੱਲਬਾਤ ਹੁੰਦੀ ਰਹਿੰਦੀ ਆ ਮੇਰੀ ਜਾਂ ਮੈਨੂੰ ਫੋਨ ਆਉਂਦੇ ਨੇ, ਉਹਨਾਂ ਦਾ ਸਾਰਿਆਂ ਦਾ ਇਹੋ ਹੀ ਕਹਿਣਾ ਵੀ 27 ਮੈਂਬਰ ਨੇ, 27 ਮੈਂਬਰ ਵੀ ਆਪਸ ਦੇ ਵਿੱਚ ਨਹੀਂ ਬਹਿ ਕੇ ਗੱਲਬਾਤ ਕਰ ਸਕਦੇ। ਇਹਨਾਂ ਦੀ ਕਿਹੜੀ ਨਿੱਜੀ ਕੋਈ ਉੱਥੇ ਲੜਾਈ ਆ ਜਾਂ ਨਿੱਜੀ ਜ਼ਮੀਨ ਆ ਜਿਹੜੀ ਇਹਨਾਂ ਵੰਡਣੀ ਆ, ਕਿਸੇ ਨੂੰ ਵੱਧ ਮਿਲ ਗਈ ਆ, ਕਿਸੇ ਨੂੰ ਘੱਟ ਮਿਲ ਗਿਆ। ਕੰਮ ਤਾਂ ਗੁਰੂ ਘਰ ਦਾ ਹੀ ਆ। ਮੰਨ ਲਓ ਵੀ ਕੰਮ ਕੋਈ ਕਹਿੰਦਾ ਵੀ ਮੈਂ ਇਸ ਤਰੀਕੇ ਨਾਲ ਕੰਮ ਕਰਨਾ ਵਾ, ਦੂਜਾ ਕਹਿੰਦਾ, ਐਗਜ਼ਾਮਪਲ ਲੈ ਕੇ ਚੱਲਦੇ ਹਾਂ, ਕੋਈ ਕਹਿੰਦਾ ਵੀ ਕੰਧ ਮੈਂ ਇਸ ਤਰੀਕੇ ਨਾਲ ਕੱਢਣੀ ਹੈ, ਇੱਥੇ ਕੱਢਣੀ ਹੈ, ਇੰਨੇ ਫੁੱਟ ਉੱਚੀ ਕੱਢਣੀ ਆ, 5 ਫੁੱਟ ਉੱਚੀ ਕੱਢਣੀ ਆ, ਦੂਜਾ ਕਹਿੰਦਾ ਨਹੀਂ 6 ਫੁੱਟ ਉੱਚੀ ਕੱਢਣੀ ਆ। ਇਹ ਕਿੱਡਾ ਕੁ ਵੱਡਾ ਮਸਲਾ ਵਾ? ਚਲੋ ਜੀ, ਇੱਕ ਆਪਸ ਦੇ ਵਿੱਚ ਬਹਿ ਕੇ ਇਹਦਾ ਹੱਲ ਤਾਂ ਕੱਢਿਆ ਜਾ ਸਕਦਾ ਨਾ। ਮਸਲਾ ਸਿਰਫ ਨਿੱਕੀਆਂ ਨਿੱਕੀਆਂ ਗੱਲਾਂ ਦਾ ਵਾ, ਉਹਦੇ ਵਿੱਚ ਕਿਤੇ ਨਾ ਕਿਤੇ ਈਗੋ ਆ ਜਾਂਦੀ ਹੈ, ਜਿਹੜੀ ਈਗੋ ਨੂੰ ਅਸੀਂ ਛੱਡ ਨਹੀਂ ਪਾ ਰਹੇ ਔਰ ਗੁਰੂ ਘਰ ਦਾ ਨੁਕਸਾਨ ਕਰ ਰਹੇ ਹਾਂ।
ਮੈਂ ਤੇ ਇਹੋ ਹੀ ਬੇਨਤੀ ਕਰਨੀ ਚਾਹਾਂਗਾ ਇਹਨਾਂ ਦੇ ਅੱਗੇ ਵੀ, ਔਰ ਮੈਂ ਸਤਿਕਾਰ ਕਰਨਾ ਪ੍ਰਧਾਨ ਸਾਹਿਬ ਦਾ ਔਰ ਬਾਕੀ ਸਾਰੇ ਮੈਂਬਰ ਸਾਹਿਬਾਨ ਦਾ ਵੀ, ਵੀ ਆਪ ਜੀ ਜਿਹੜਾ ਗੁਰੂ ਘਰ ਦੇ ਕਾਰਜ ਕਰਨ ਵਾਸਤੇ ਆਏ ਹੋ ਔਰ ਵੱਧ ਚੜ੍ਹ ਕੇ ਗੁਰੂ ਘਰ ਦੇ ਕਾਰਜ ਕਰੋ। ਧੰਨਵਾਦ।